ਜੀ, ਬੜੇ ਲੰਮੇ ਸਮੇਂ ਤੋਂ ਜਿਹੜੇ ਅਕਾਲੀ ਦਲ ਦੇ ਵਰਕਰ ਜਾਂ ਬੀਜੇਪੀ ਦੇ ਵਰਕਰ, ਉਹਨਾਂ ਦੇ ਵਿੱਚ ਇੱਕੇ ਗੱਲ ਚੱਲਦੀ ਸੀ ਵੀ ਜੇ ਸਾਡਾ ਸਮਝੌਤਾ ਬੀਜੇਪੀ ਔਰ ਅਕਾਲੀ ਦਲ ਦਾ ਹੋ ਜਾਵੇ ਤਾਂ ਅਸੀਂ ਜਿਹੜੀਆਂ ਆਹ ਸੀਟਾਂ ਨੇ ਲੋਕ ਸਭਾ ਦੀਆਂ, ਇਹਦੇ ਵਿੱਚ ਵੀ ਜਿੱਤ ਪ੍ਰਾਪਤ ਕਰਾਂਗੇ ਤੇ ਆਉਣ ਵਾਲੀਆਂ ਜਿਹੜੀਆਂ ਸਤਾਈ ਦੀ ਇਲੈਕਸ਼ਨ ਨੇ ਇਹਦੇ ਵਿੱਚ ਵੀ ਭਾਰੀ ਬਹੁਮਤ ਨਾਲ ਜਿੱਤਾਂਗੇ। ਕਿਉਂਕਿ ਜਦੋਂ ਜਦੋਂ ਅਕਾਲੀ ਦਲ ਤੇ ਬੀਜੇਪੀ ਦੇ ਸਮਝੌਤੇ ਦੀ ਗੱਲ ਚੱਲੀ ਹੈ ਜਾਂ ਪਿੱਛੇ ਸਮਝੌਤਾ ਸੀ ਤਾਂ ਸਰਕਾਰ ਵੀ ਬਣੀ ਦੋ ਵਾਰ ਅਕਾਲੀ ਦਲ ਦੀ ਤੇ ਬੀਜੇਪੀ ਦੀ, ਤੇ ਜਦੋਂ ਸਮਝੌਤਾ ਟੁੱਟਿਆ ਤਾਂ ਉਸ ਤੋਂ ਬਾਅਦ ਬੜੇ ਭਾਰੀ ਨੁਕਸਾਨ ਹੋਏ। ਹੂੰ
ਸੋ ਕਿਤੇ ਨਾ ਕਿਤੇ ਇਸ ਧਰਾਤਲ ਦੇ ਵਿੱਚ ਬੀਜੇਪੀ ਆਪਣੇ ਵੱਖਰੇ ਤੌਰ ਤੇ ਪੈਰ ਲਾਣਾ ਚਾਹੁੰਦੀ ਸੀ, ਪਰ ਲੇਕਿਨ ਅੜਿੱਕਾ ਫਿਰ ਕਿਤੇ ਨਾ ਕਿਤੇ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਸਾਹਮਣੇ ਆ ਰਿਹਾ ਸੀ।
ਹੂੰ ਹੂੰ ਹੂੰ
ਸੋ ਜਿਹੜੀਆਂ ਪਿੱਛੇ ਕੋਰ ਕਮੇਟੀ ਦੀ ਮੀਟਿੰਗ ਹੋਈ, ਤੁਸੀਂ ਵੇਖਿਆ, ਉਹਦੇ ਵਿੱਚ ਵੀ ਸੰਕੇਤ ਆਏ, ਬੜੀਆਂ ਗੱਲਾਂ ਹੋਈਆਂ, ਸੀਟਾਂ ਨੂੰ ਲੈ ਕੇ ਚਰਚਾ ਵੀ ਖੁੱਲ੍ਹ ਕੇ ਹੋਈ ਤੇ ਕਿਤੇ ਨਾ ਕਿਤੇ ਸੰਕੇਤ ਇਸ ਗੱਲ ਦੇ ਸਾਹਮਣੇ ਆ ਰਹੇ ਸਨ ਵੀ ਇਹ ਸਮਝੌਤਾ ਸਿਰੇ ਲੱਗਣ ਵਾਲਾ ਨਹੀਂ।
ਹੂੰ ਹੂੰ ਹੂੰ
ਲੇਕਿਨ ਅੱਜ ਜਿਹੜਾ ਸੁਨੀਲ ਜਾਖੜ ਦਾ ਬਿਆਨ ਆ ਗਿਆ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹ ਸਮਝੌਤਾ ਸਿਰੇ ਲੱਗਣ ਵਾਲਾ ਨਹੀਂ।
ਹਾਂ ਹੂੰ
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ।
ਸੁਖਬੀਰ ਬਾਦਲ ਕਹਿੰਦੇ ਵੀ ਸਾਡੀ ਕੋਈ ਮਾਮੂਲੀ ਪਾਰਟੀ ਥੋੜੀ ਹੈ ਵੀ ਜਿਹਦਾ ਦਿਲ ਕਰੇ ਸਾਨੂੰ ਆਪਣੀ ਟਰਮ ਐਂਡ ਕੰਡੀਸ਼ਨ ਬਣਾ ਲਵੇ। ਇਹਦੇ ਕੀ ਮਾਇਨੇ ਮੰਨਦੇ ਹੋ ਵੀ ਸੁਖਬੀਰ ਬਾਦਲ ਨੇ ਇੱਕ ਵੱਡੀ ਦਲੇਰੀ ਦਿਖਾਈ ਹੈ, ਜਦੋਂ ਕਿ ਉਹਨਾਂ ਨੂੰ ਪਤਾ ਵੀ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਊਗੀ?
ਸੁਖਬੀਰ ਬਾਦਲ ਨੂੰ ਇਸ ਗੱਲ ਦਾ ਪਤਾ ਵੀ ਜੇ ਅਸੀਂ ਬੀਜੇਪੀ ਨਾਲ ਮਿਲ ਕੇ ਚੋਣ ਲੜਦੇ ਹਾਂ ਤੇ ਕਿਤੇ ਨਾ ਕਿਤੇ ਕਿਸਾਨੀ ਜਿਹੜਾ ਸੈਕਟਰ ਹੈ ਚੋਣਾਂ ਦਾ, ਭਾਵੇਂ ਕਿ ਚੋਣ ਪ੍ਰਚਾਰ ਦੂਰ ਹੈ, ਉਹਨਾਂ ਨੂੰ ਇਹ ਗੱਲ ਦੀ ਭਿਣਕ ਹੈ ਵੀ ਸਾਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਵੇ।
ਹੂੰ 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 ਹੂੰ
ਦੇਖੋ, ਸ਼੍ਰੋਮਣੀ ਅਕਾਲੀ ਦਲ ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ। ਇੱਕ ਸੌ ਤਿੰਨ ਸਾਲਾਂ ਵਿੱਚ ਅਕਾਲੀ ਦਲ ਨੇ ਕਿ ਸਰਕਾਰ ਬਣਾਉਣ ਵਾਸਤੇ ਪਾਰਟੀ ਨਹੀਂ ਬਣਾਈ, ਕੌਮ ਦੀ ਰੱਖਿਆ, ਪੰਜਾਬ ਦੀ ਰੱਖਿਆ, ਪੰਜਾਬੀਆਂ ਦੀ ਵਿੱਚ ਭਾਈਚਾਰਕ ਸਾਂਝ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਵਾਸਤੇ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ।
ਪਟਿਆਲੇ ਦੇ ਵਿੱਚ ਮਤਲਬ ਅੱਸੀ ਨੱਬੇ ਪਰਸੈਂਟ ਜਿਹੜਾ ਹੈਗਾ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਬੀਜੇਪੀ ਟਿਕਟ ਦਿੰਦੀ ਹੈ ਜੀ, ਤਾਂ ਕਿੱਡੀ ਵੱਡੀ ਸਪੋਰਟ ਇਹਨਾਂ ਨੂੰ ਹੋਣੀ ਸੀ ਦਿਹਾਤੀ ਇਲਾਕੇ 'ਚ ਅਕਾਲੀ ਦਲ ਦੀ ਵੋਟ, ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਵੋਟ ਵੀ ਬਹੁਤ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਸੀ। ਤੇ ਹੁਣ ਲੱਗਦਾ ਨਹੀਂ ਤੁਹਾਨੂੰ ਵੀ ਜੇ ਅਕਾਲੀ ਦਲ ਆਪਣਾ ਕੈਂਡੀਡੇਟ ਖੜਾ ਕਰੂਗੀ, ਉਹ ਆਪਣਾ ਕਰਨਗੇ, ਉਧਰੋਂ ਸਾਰਿਆਂ ਦਾ ਕਿਸ ਨੂੰ ਫਾਇਦਾ ਹੋਊਗਾ ਇਹ ਚੀਜ਼?
ਦੇਖੋ, ਰਾਜਨੀਤੀ ਵਿੱਚ ਬੜੇ ਡੂੰਘੇ ਤੇ ਗੁੱਝੇ ਭੇਤ ਨੇ। ਤੁਸੀਂ ਵੇਖਿਆ ਵੀ ਸੁਨੀਲ ਜਾਖੜ ਨੂੰ ਚੋਣ ਲੜਾਈ ਗਈ ਸੀ ਗੁਰਦਾਸਪੁਰ ਤੋਂ।
ਹੂੰ ਹੂੰ
ਮੈਨੂੰ ਲੱਗਦਾ ਹੋ ਸਕਦਾ ਸੁਨੀਲ ਜਾਖੜ ਅੰਦਰੋਂ ਖੁਸ਼ ਹੋਣ। ਕੈਪਟਨ ਅਮਰਿੰਦਰ ਸਿੰਘ ਨੇ ਤਾਂ ਜ਼ੋਰ ਲਾਇਆ ਪੂਰਾ ਵੀ ਬਈ ਸਮਝੌਤਾ ਹੋ ਜੇ, ਵੀ ਸਾਡਾ ਜਿਹੜਾ ਵਕਾਰ ਸਿਆਸੀ ਦਾਅ ਦੇ ਉੱਪਰ ਲੱਗਿਆ, ਸਾਡਾ ਸਾਨੂੰ ਫਾਇਦਾ ਹੋ ਜੇ।
ਹੂੰ ਹਾਂ
ਕਿਤੇ ਨਾ ਕਿਤੇ ਫੇਰ ਮੈਨੂੰ ਐ ਲੱਗ ਰਿਹਾ ਵੀ ਅੰਦਰੋਂ ਵੀ ਕੈਪਟਨ ਵਿਰੋਧੀ ਭਾਵੇਂ ਕਿ ਗਏ ਕਾਂਗਰਸ ਦੇ ਵਿੱਚੋਂ ਨੇ, ਚਲੇ ਉਹ ਬੀਜੇਪੀ 'ਚ ਗਏ ਨੇ, ਪਰ ਕਿਤੇ ਨਾ ਕਿਤੇ ਉਹ ਵੀ ਅੰਦਰੂਨੀ ਸੱਟਾਂ ਜਿਹੜੇ ਮੈਨੂੰ ਲੱਗਦਾ ਮਾਰਦੇ ਨਜ਼ਰ ਆ ਰਹੇ ਨੇ।
ਹੂੰ ਹੂੰ ਹੂੰ।
ਅਕਾਲੀ ਦਲ ਤੇ BJP ਦੇ ਸਮਝੌਤੇ ਤੇ ਵੱਖ-ਵੱਖ ਸਾਰਿਆਂ ਦੇ ਬਿਆਨ ਆ ਰਹੇ ਨੇ। ਕੀ ਸਮਝੌਤਾ ਜਿਹੜਾ ਅਕਾਲੀ ਦਲ ਵੱਲੋਂ ਰੱਦ ਕੀਤਾ ਗਿਆ ਜਾਂ BJP ਵੱਲੋਂ? ਸਤਿ ਸ੍ਰੀ ਅਕਾਲ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਵਿਕਰਮ ਜੀ ਜੁੜੇ ਨੇ। ਬਾਈ, ਸਵਾਗਤ ਹੈ ਸਭ ਤੋਂ ਪਹਿਲਾਂ।
ਬਿਲਕੁਲ ਜੀ, ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਬੜੇ ਲੰਮੇ ਸਮੇਂ ਤੋਂ ਜਿਹੜੇ ਅਕਾਲੀ ਦਲ ਦੇ ਵਰਕਰ ਜਾਂ BJP ਦੇ ਵਰਕਰ, ਉਹਨਾਂ ਦੇ ਵਿੱਚ ਇੱਕੇ ਗੱਲ ਚੱਲਦੀ ਸੀ ਵੀ ਜੇ ਸਾਡਾ ਸਮਝੌਤਾ BJP ਔਰ ਅਕਾਲੀ ਦਲ ਦਾ ਹੋ ਜਾਵੇ ਤਾਂ ਅਸੀਂ ਜਿਹੜੀਆਂ ਆਹ ਸੀਟਾਂ ਨੇ ਲੋਕ ਸਭਾ ਦੀਆਂ, ਇਹਦੇ ਵਿੱਚ ਵੀ ਜਿੱਤ ਪ੍ਰਾਪਤ ਕਰਾਂਗੇ ਤੇ ਆਉਣ ਵਾਲੀਆਂ ਜਿਹੜੀਆਂ ਸਤਾਈ ਦੀ ਇਲੈਕਸ਼ਨ ਨੇ ਇਹਦੇ ਵਿੱਚ ਵੀ ਭਾਰੀ ਬਹੁਮਤ ਨਾਲ ਜਿੱਤਾਂਗੇ। ਕਿਉਂਕਿ ਜਦੋਂ ਜਦੋਂ ਅਕਾਲੀ ਦਲ ਤੇ BJP ਦੇ ਸਮਝੌਤੇ ਦੀ ਗੱਲ ਚੱਲੀ ਹੈ ਜਾਂ ਪਿੱਛੇ ਸਮਝੌਤਾ ਸੀ ਤਾਂ ਸਰਕਾਰ ਵੀ ਬਣੀ ਦੋ ਵਾਰ ਅਕਾਲੀ ਦਲ ਦੀ ਤੇ BJP ਦੀ, ਤੇ ਜਦੋਂ ਸਮਝੌਤਾ ਟੁੱਟਿਆ ਤਾਂ ਉਸ ਤੋਂ ਬਾਅਦ ਬੜੇ ਭਾਰੀ ਨੁਕਸਾਨ ਹੋਏ। ਤੇ ਅੱਜ ਜਿਹੜੀਆਂ ਬੜੇ ਚਰਚਾਵਾਂ ਬੜੇ ਚਿਰ ਤੋਂ ਚੱਲ ਰਹੀਆਂ ਨੇ ਵੀ ਅਕਾਲੀ ਦਲ ਤੇ BJP ਦਾ ਸਮਝੌਤਾ ਹੋ ਰਿਹਾ ਹੈ, ਤੇ ਪਰ ਹੋਇਆ ਨਹੀਂ, ਕਾਰਨ ਕੀ ਨੇ?
ਬਿਲਕੁਲ ਮਕਬੂਲ ਜੀ, ਇਹ ਚਰਚਾ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰੀ ਅਹਿਮ ਚਰਚਾ ਸੀ ਕਿ BJP ਤੇ ਅਕਾਲੀ ਦਲ, ਕਿਉਂਕਿ ਜਿਹੜਾ ਪੰਜਾਬ ਦਾ ਧਰਾਤਲ ਹੈ, ਜਿਵੇਂ ਤੁਸੀਂ ਦੱਸਿਆ ਵੀ ਦੋ ਟਰਮਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ BJP ਤੇ ਅਕਾਲੀ ਦਲ ਨੇ ਮਿਲ ਕੇ ਸਰਕਾਰ ਬਣਾਈ ਸੀ।
ਹੂੰ ਹੂੰ ਹੂੰ
ਸੋ ਸ਼ਹਿਰੀਕਰਨ ਦੇ ਚੱਲਦਿਆਂ BJP ਕਿਤੇ ਨਾ ਕਿਤੇ ਆਪਣੇ ਜਿਹੜੇ ਪੈਰ ਨੇ ਉਹ ਪਸਾਰਨਾ ਚਾਹੁੰਦੀ ਸੀ।
ਹੂੰ ਹੂੰ
ਸੋ ਦੋ ਟਰਮਾਂ ਮੋਦੀ ਤੋਂ ਬਾਅਦ BJP ਦੇ ਵਿੱਚ ਬੜਾ ਵੱਡਾ ਕੌਨਫੀਡੈਂਸ, ਵਿਸ਼ਵਾਸ ਭਰਿਆ ਹੋਇਆ ਵੀ ਅਸੀਂ ਪੂਰਾ ਭਾਰਤ ਫਤਿਹ ਕਰ ਲਿਆ, ਬਾਕੀ ਹੁਣ ਪੰਜਾਬ ਉਹਨਾਂ ਦੀ ਨਿਗਾਹਾਂ ਦੇ ਵਿੱਚ ਰੜਕ ਰਿਹਾ ਸੀ।
ਹੂੰ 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 ਹੂੰ
ਸੋ ਕਿਤੇ ਨਾ ਕਿਤੇ ਇਸ ਧਰਾਤਲ ਦੇ ਵਿੱਚ BJP ਆਪਣੇ ਵੱਖਰੇ ਤੌਰ ਤੇ ਪੈਰ ਲਾਣਾ ਚਾਹੁੰਦੀ ਸੀ, ਪਰ ਲੇਕਿਨ ਅੜਿੱਕਾ ਫਿਰ ਕਿਤੇ ਨਾ ਕਿਤੇ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਸਾਹਮਣੇ ਆ ਰਿਹਾ ਸੀ।
ਹੂੰ ਹੂੰ ਹੂੰ
ਸੋ ਜਿਹੜੀਆਂ ਪਿੱਛੇ ਕੋਰ ਕਮੇਟੀ ਦੀ ਮੀਟਿੰਗ ਹੋਈ, ਤੁਸੀਂ ਵੇਖਿਆ, ਉਹਦੇ ਵਿੱਚ ਵੀ ਸੰਕੇਤ ਆਏ, ਬੜੀਆਂ ਗੱਲਾਂ ਹੋਈਆਂ, ਸੀਟਾਂ ਨੂੰ ਲੈ ਕੇ ਚਰਚਾ ਵੀ ਖੁੱਲ੍ਹ ਕੇ ਹੋਈ ਤੇ ਕਿਤੇ ਨਾ ਕਿਤੇ ਸੰਕੇਤ ਇਸ ਗੱਲ ਦੇ ਸਾਹਮਣੇ ਆ ਰਹੇ ਸਨ ਵੀ ਇਹ ਸਮਝੌਤਾ ਸਿਰੇ ਲੱਗਣ ਵਾਲਾ ਨਹੀਂ।
ਹੂੰ ਹੂੰ ਹੂੰ
ਲੇਕਿਨ ਅੱਜ ਜਿਹੜਾ ਸੁਨੀਲ ਜਾਖੜ ਦਾ ਬਿਆਨ ਆ ਗਿਆ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹ ਸਮਝੌਤਾ ਸਿਰੇ ਲੱਗਣ ਵਾਲਾ ਨਹੀਂ।
ਹਾਂ ਹੂੰ ਵਿਕਰਮ ਜੀ, ਸਭ ਤੋਂ ਵੱਡੀ ਗੱਲ ਤੁਸੀਂ ਕਿਹਾ ਸਮਝੌਤਾ ਸਿਰੇ ਲੱਗਣ ਵਾਲਾ ਨਹੀਂ, ਪਰ ਇੱਕ ਦੇਖੋ ਤੁਸੀਂ ਪੰਜਾਬ ਦੇ ਜਿਹੜੇ ਆਮ ਲੋਕ ਨੇ ਉਹ ਵੀ ਚਰਚਾ ਕਰਨ ਲੱਗ ਗਏ ਸੀ। ਹੁਣ ਪਹਿਲਾਂ ਤਾਂ ਪਾਰਟੀ ਦੇ ਵਰਕਰ ਅਕਾਲੀ ਦਲ ਦੇ ਜਾਂ BJP ਦੇ ਵਰਕਰ ਹੀ ਸੀ ਚਾਹੁੰਦੇ ਸੀ, ਹੁਣ ਕਈ ਆਮ ਲੋਕਾਂ ਦਾ ਵੀ ਚਰਚਾ ਸੀਗੀ ਵੀ ਯਾਰ ਜੇ ਸੈਂਟਰ ਦੇ ਵਿੱਚ BJP ਨੇ ਆ ਜਾਣਾ, ਜੇ ਅਕਾਲੀ ਦਲ ਤੇ BJP ਦਾ ਸਮਝੌਤਾ ਹੋ ਜੇ ਤਾਂ ਇਹਨਾਂ ਦੀ ਸਰਕਾਰ ਬਣੂਗੀ ਅੱਗੇ, ਤਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੜਾ ਫਾਇਦਾ ਹੋ ਜਾਊਗਾ, ਇਹ ਗੱਲ ਵੀ ਚੱਲੀ। ਪਰ ਦੂਜੇ ਪਾਸੇ ਤੁਸੀਂ ਜਾਖੜ ਸਾਹਿਬ ਦੇ ਬਿਆਨ ਦੀ ਗੱਲ ਕਰਿਓ ਵੀ ਬ੍ਰੇਕਾਂ ਲਾਤੀਆਂ। ਸੁਖਬੀਰ ਬਾਦਲ ਕਹਿੰਦੇ ਵੀ ਸਾਡੀ ਕੋਈ ਮਾਮੂਲੀ ਪਾਰਟੀ ਥੋੜੀ ਹੈ ਵੀ ਜਿਹਦਾ ਦਿਲ ਕਰੇ ਸਾਨੂੰ ਆਪਣੀ ਟਰਮ ਐਂਡ ਕੰਡੀਸ਼ਨ ਬਣਾ ਲਵੇ। ਇਹਦੇ ਕੀ ਮਾਇਨੇ ਮੰਨਦੇ ਹੋ ਵੀ ਸੁਖਬੀਰ ਬਾਦਲ ਨੇ ਇੱਕ ਵੱਡੀ ਦਲੇਰੀ ਦਿਖਾਈ ਹੈ, ਜਦੋਂ ਕਿ ਉਹਨਾਂ ਨੂੰ ਪਤਾ ਵੀ ਸੈਂਟਰ ਦੇ ਵਿੱਚ BJP ਦੀ ਸਰਕਾਰ ਆਊਗੀ, ਪਰ ਫਿਰ ਵੀ ਮਤਲਬ ਲੋਕ ਹਿੱਤਾਂ ਨੂੰ ਦੇਖਦੇ ਹੋਏ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਇਦਾਂ ਸਮਝੌਤਾ ਨਹੀਂ ਕਰਦੇ?
ਮਕਬੂਲ ਜੀ, ਕਿਉਂਕਿ ਹਾਲਾਤ ਜਿਹੜੇ ਨੇ ਪਿਛਲੇ ਪੰਜ ਛੇ ਸਾਲਾਂ ਤੋਂ ਹਾਲਾਤ ਇਦਾਂ ਦੇ ਬਣ ਚੁੱਕੇ ਸਨ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਬਹੁਤ ਮਾਮਲਿਆਂ ਵਿੱਚ ਘਿਰਿਆ ਸੀ, ਜਿਵੇਂ ਬਰਗਾੜੀ ਕਾਂਡ ਦੀ ਗੱਲ ਕਰ ਲਈਏ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰ ਲਈਏ, ਬੰਦੀ ਸਿੱਖਾਂ ਦੀ ਰਿਹਾਈ ਨੂੰ ਲੈ ਕੇ ਗੱਲ ਕਰ ਲਈਏ।
ਹੂੰ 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 ਹੂੰ
ਸੋ ਭਾਵੇਂ ਕਿ ਇਹਨਾਂ ਨੇ ਆਪਣਾ ਪੱਖ ਰੱਖਿਆ, ਜਿਹੜਾ ਕਿ ਬੀਜੇਪੀ ਦੇ ਨਾਲ ਆਪਸੀ ਜਿਹੜੀ ਇਹਨਾਂ ਦੀ ਬੈਠਕ ਲਗਾਤਾਰ ਜਾਰੀ ਰਹੀ ਹੈ ਵੀ ਅਸੀਂ ਜਿਹੜੇ ਨੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਬੰਦੀ ਸਿੱਖਾਂ ਦੀ ਰਿਹਾਈ ਵਾਲਾ ਜਿਹੜਾ ਮਾਮਲਾ ਉਸ ਨੂੰ ਵੀ ਜਿਹੜਾ ਹੈਗਾ ਸਾਫ਼ ਕਲੀਅਰ ਕੀਤਾ ਜਾਵੇ।
ਹੂੰ ਹੂੰ ਹੂੰ
ਸੋ ਸੁਖਬੀਰ ਬਾਦਲ ਦੀ ਜਿਹੜੀ ਤੁਸੀਂ ਗੱਲ ਕੀਤੀ ਵੀ ਦਲੇਰਾਨਾ, ਮੈਂ ਸਮਝਦਾ ਬਹੁਤ ਵੱਡੀ ਦਲੇਰੀ ਹੈ, ਕਿਉਂਕਿ ਕਿਹਾ ਜਾ ਰਿਹਾ ਵੀ ਮੋਦੀ ਦੀ ਜਿਹੜੀ ਟਰਮ, ਅਗਲੀ ਤੀਜੀ ਟਰਮ ਜਿਹੜੀ ਹੈਟ੍ਰਿਕ ਮੋਦੀ ਮਾਰਨ ਜਾ ਰਹੇ ਨੇ, ਤਾਂ ਫਿਰ ਵੇਖੋ ਦੂਜੀਆਂ ਪਾਰਟੀਆਂ ਨੂੰ ਕਈ ਕਿਸਮ ਦੇ ਡਰ ਨੇ, ਭੌ ਨੇ।
ਹੂੰ ਹੂੰ ਹੂੰ
ਹੁਣ ਤੁਸੀਂ ਵੇਖੋ ਕੇਜਰੀਵਾਲ ਈਡੀ ਨੇ ਚੱਕ ਕੇ ਅੰਦਰ ਕਰਤਾ, ਗ੍ਰਿਫਤਾਰੀ ਗ੍ਰਿਫਤ ਦੇ ਵਿੱਚ ਹੈ, ਬੜੀਆਂ ਅਜੇ ਗੱਲਾਂ ਚੱਲ ਰਹੀਆਂ ਨੇ।
ਹੂੰ ਹੂੰ
ਕੋਈ ਕਹਿੰਦਾ ਵੀ ਕੇਜਰੀਵਾਲ ਉਹਦੀ ਟੀਮ ਹੈ, ਕਦੀ ਕਹਿੰਦਾ ਟੀਮ ਉਹਦੀ ਹੈ।
ਹੂੰ
ਜੇ ਗੱਲ ਪਿਕਚਰ ਸਾਹਮਣੇ ਉਦੋਂ ਆਏਗੀ ਜਦੋਂ ਕੇਜਰੀਵਾਲ ਤੇ ਕਿਤੇ ਨਾ ਕਿਤੇ ਸਾਰਾ ਜਿਹੜਾ ਮਾਮਲਾ ਪਰਤਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ ਸ਼ਰਾਬ ਘੁਟਾਲੇ ਦੇ ਕੀ ਹੈਗਾ ਸੀ ਕਿ ਨਹੀਂ ਹੈਗਾ ਸੀ।
ਹੂੰ ਹੂੰ ਹੂੰ
ਪਰ ਲੇਕਿਨ ਅੱਜ ਜਿਹੜੇ ਬਿਆਨ ਆਏ ਨੇ, ਵਿਰਸਾ ਸਿੰਘ ਵਲਟੋਹਾ ਨੇ ਵੀ ਇਹ ਗੱਲ ਕਹੀ ਹੈ ਵੀ ਸਾਡੀ ਬੀਜੇਪੀ ਕਾਹਦੀ, ਸਾਡੀਆਂ ਗੱਲਾਂ ਹੀ ਨਹੀਂ ਜਦ ਬੀਜੇਪੀ ਮੰਨ ਰਹੀ, ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਹਾਂ, ਅਸੀਂ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਫਿਰ ਸਾਡਾ ਸਮਝੌਤਾ ਵੀ ਕਾਹਦਾ?
ਹੂੰ ਹੂੰ ਹਾਂ ਹੂੰ ਜੀ ਹੂੰ
ਉਦੋਂ ਰਾਜਾ ਜਿਹੜੇ ਵੜਿੰਗ ਨੇ ਉਹਨਾਂ ਨੇ ਵੀ ਤੰਜ ਕੱਸਿਆ ਵੀ ਇਹਨਾਂ ਦੀ ਸੀਟਾਂ ਨੂੰ ਲੈ ਕੇ ਆਪਸੀ ਰੌਲਾ ਚੱਲ ਰਿਹਾ ਸੀ ਤੇ ਫਿਰੋਜ਼ਪੁਰ ਵਾਲੀ ਜਿਹੜੀ ਸੀਟ ਹੈ ਉਹ ਵੀ ਇਹ ਮੰਗਦੇ ਸੀ ਬੀਜੇਪੀ ਵਾਲੇ।
ਹੂੰ ਹੂੰ ਬੀਜੇਪੀ ਹੂੰ
ਤਾਂ ਅਕਾਲੀ ਦਲ ਨੇ ਜਿਹੜਾ ਹੈਗਾ ਵੇਖ ਕੇ ਸਿਸਟਮ ਲਾ ਕੇ ਹੈ ਅੰਦਰੋਂ ਇਕੱਠੇ ਹੀ ਨੇ।
ਹੂੰ ਹੂੰ ਰਾਜਾ ਵੜਿੰਗ ਦਾ ਕਹਿਣਾ ਹੈ।
ਵੜਿੰਗ ਨੇ ਕਹਿ ਵੀ ਅੰਦਰੋਂ ਜਿਹੜੇ ਇਕੱਠੇ ਹੀ ਨੇ, ਇੱਕ ਬਾਹਰੀ ਲੋਕ ਦਿਖਾਵਾ ਇਹਨਾਂ ਵੱਲੋਂ ਕੀਤਾ ਜਾ ਰਿਹਾ।
ਹੂੰ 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 ਹੂੰ
ਸੋ ਇਹ ਜਿਹੜੀਆਂ ਅੱਜ ਦੀਆਂ ਸਾਰੇ ਤੰਜ ਜਿਹੜੇ ਕੱਸੇ ਜਾ ਰਹੇ ਨੇ, ਇਹਦੇ ਵਿੱਚ ਲੋਕ ਚਰਚਾ ਦਾ ਬਾਜ਼ਾਰ ਜਿਹੜਾ ਗਰਮ ਹੋ ਚੁੱਕਿਆ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਛਵੀ ਹੈ ਕਿਤੇ ਨਾ ਕਿਤੇ ਮੈਨੂੰ ਲੱਗਦਾ ਹਲਕੀ ਜੀ ਬਣੀ ਲੱਗਦੀ ਮੈਨੂੰ,
ਹੂੰ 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 ਲੋਕਾਂ ਦੇ ਵਿੱਚ ਮਤਲਬ ਛਵੀ 'ਚ ਸੁਧਾਰ ਆਇਆ ਲੱਗਦਾ ਵੀ ਇੱਕ ਪਾਸੇ ਜਿੱਥੇ ਇੱਕ ਬੰਦਾ ਅੜ ਜਾਂਦਾ ਵੀ ਮੈਂ ਪੰਜਾਬੀਆਂ ਨਾਲ ਖੜਾ ਯਾਰ, ਸਾਡਾ ਸਮਝੌਤਾ ਹੋਵੇ ਚਾਹੇ ਨਾ ਹੋਵੇ।
ਸੁਧਾਰ ਆਇਆ। ਬਿਲਕੁਲ
ਸੁਖਬੀਰ ਦਾ ਇਹ ਕਹਿਣਾ, ਤੁਸੀਂ ਇਹ ਕਹਿੰਦੇ ਹੋ?
ਬਿਲਕੁਲ ਜੀ ਬਿਲਕੁਲ। ਸੁਖਬੀਰ ਬਾਦਲ ਨੂੰ ਇਸ ਗੱਲ ਦਾ ਪਤਾ ਵੀ ਜੇ ਅਸੀਂ ਬੀਜੇਪੀ ਨਾਲ ਮਿਲ ਕੇ ਚੋਣ ਲੜਦੇ ਹਾਂ ਤੇ ਕਿਤੇ ਨਾ ਕਿਤੇ ਕਿਸਾਨੀ ਜਿਹੜਾ ਸੈਕਟਰ ਹੈ ਚੋਣਾਂ ਦਾ, ਭਾਵੇਂ ਕਿ ਚੋਣ ਪ੍ਰਚਾਰ ਦੂਰ ਹੈ, ਉਹਨਾਂ ਨੂੰ ਇਹ ਗੱਲ ਦੀ ਭਿਣਕ ਹੈ ਵੀ ਸਾਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ, ਸਾਡੇ ਤੋਂ ਕਈ ਤਰ੍ਹਾਂ ਦੇ ਸਵਾਲ ਜਵਾਬ ਹੋਣਗੇ, ਮੀਡੀਆ ਤੇ ਵਿਰੋਧੀ ਪਾਰਟੀਆਂ ਨੂੰ ਚੰਗੀ ਤਰ੍ਹਾਂ ਉਛਾਲਣਗੀਆਂ, ਸਾਡਾ ਨੁਕਸਾਨ ਹੋਏਗਾ।
ਹੂੰ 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 ਹੂੰ
ਸੋ ਬੜਾ ਸੋਚ ਸਮਝ ਕੇ ਫੈਸਲਾ ਲਿਆ ਗਿਆ ਪੰਜਾਬ ਦੇ ਧਰਾਤਲ ਤੋਂ ਲੈ ਕੇ, ਕਿਉਂਕਿ ਤੁਸੀਂ ਵੇਖਿਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਬਦਲਾਅ ਆਇਆ ਸੀ ਇਹਦੇ ਵਿੱਚ ਭਾਵੇਂ ਅਕਾਲੀ ਦਲ ਸੀ ਭਾਵੇਂ ਕਾਂਗਰਸ ਸੀ, ਇੱਕ ਵਾਰੀ ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਹੈ।
ਹੂੰ ਹੂੰ ਹੂੰ
ਲੇਕਿਨ ਜਿਹੜੇ ਹੁਣ ਲੋਕ ਬਦਲਾਅ ਲੈ ਕੇ ਆਏ ਸਨ ਉਹਨਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਘਰ ਕਰ ਰਹੀਆਂ ਨੇ ਵੀ ਜੋ ਅਸੀਂ ਸੋਚਿਆ ਸੀ ਉਹ ਨਹੀਂ ਹੋਇਆ।
ਹੂੰ ਹੂੰ
ਸੋ ਉਹ ਜਿਹੜੀ ਰੜਕ ਹੈ ਦੋ ਜਿਹੜੀ ਆ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਚੋਣ ਹੈ ਉਹਦੇ ਵਿੱਚ ਲੋਕਾਂ ਨੇ ਕੱਢਣੀ ਹੈ।
ਹੂੰ
ਹੋ ਸਕਦਾ ਇਸ ਰੜਕ ਦਾ ਜਿਹੜਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਹੋ ਸਕਦਾ।
ਤੇ ਨੁਕਸਾਨ ਕਿਹਨੂੰ ਹੋਊਗਾ? ਮਤਲਬ ਲਾਲਾ ਇਹਨਾਂ ਨੇ ਦੋਨੇ ਪਾਰਟੀਆਂ ਨੇ ਸਮਝੌਤਾ ਨਹੀਂ ਕਰਿਆ, ਨੁਕਸਾਨ ਇਹਨਾਂ ਦੀਆਂ ਸੀਟਾਂ ਤੇ ਵੀ ਤਾਂ ਹੋਊਗਾ। ਪਟਿਆਲੇ ਦੀ ਜੇ ਆਪਾਂ ਗੱਲ ਕਰੀਏ, ਪਟਿਆਲੇ ਦੇ ਵਿੱਚ ਮਤਲਬ ਅੱਸੀ ਨੱਬੇ ਪਰਸੈਂਟ ਜਿਹੜਾ ਹੈਗਾ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਬੀਜੇਪੀ ਟਿਕਟ ਦਿੰਦੀ ਹੈ ਜੇ, ਤਾਂ ਕਿੱਡੀ ਵੱਡੀ ਸਪੋਰਟ ਇਹਨਾਂ ਨੂੰ ਹੋਣੀ ਸੀ। ਦਿਹਾਤੀ ਇਲਾਕੇ 'ਚ ਅਕਾਲੀ ਦਲ ਦੀ ਵੋਟ, ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਵੋਟ ਵੀ ਬਹੁਤ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਸੀ। ਤੇ ਹੁਣ ਲੱਗਦਾ ਨਹੀਂ ਤੁਹਾਨੂੰ ਵੀ ਜੇ ਅਕਾਲੀ ਦਲ ਆਪਣਾ ਕੈਂਡੀਡੇਟ ਖੜਾ ਕਰੂਗੀ, ਉਹ ਆਪਣਾ ਕਰਨਗੇ, ਉਧਰੋਂ ਸਾਰਿਆਂ ਦਾ ਕਿਸ ਨੂੰ ਫਾਇਦਾ ਹੋਊਗਾ ਇਹ ਚੀਜ਼ ਦਾ?
ਦੇਖੋ, ਰਾਜਨੀਤੀ ਵਿੱਚ ਬੜੇ ਡੂੰਘੇ ਤੇ ਗੁੱਝੇ ਭੇਦ ਨੇ। ਤੁਸੀਂ ਵੇਖਿਆ ਵੀ ਸੁਨੀਲ ਜਾਖੜ ਨੂੰ ਚੋਣ ਲੜਾਈ ਗਈ ਸੀ ਗੁਰਦਾਸਪੁਰ ਤੋਂ।
ਹੂੰ ਹੂੰ
ਮੈਨੂੰ ਲੱਗਦਾ ਹੋ ਸਕਦਾ ਸੁਨੀਲ ਜਾਖੜ ਅੰਦਰੋਂ ਖੁਸ਼ ਹੋਣ। ਕੈਪਟਨ ਅਮਰਿੰਦਰ ਸਿੰਘ ਨੇ ਤਾਂ ਜ਼ੋਰ ਲਾਇਆ ਪੂਰਾ ਵੀ ਬਈ ਸਮਝੌਤਾ ਹੋ ਜੇ, ਵੀ ਸਾਡਾ ਜਿਹੜਾ ਵਕਾਰ ਸਿਆਸੀ ਦਾਅ ਦੇ ਉੱਪਰ ਲੱਗਿਆ, ਸਾਡਾ ਸਾਨੂੰ ਫਾਇਦਾ ਹੋ ਜੇ।
ਹੂੰ ਹਾਂ
ਕਿਤੇ ਨਾ ਕਿਤੇ ਫੇਰ ਮੈਨੂੰ ਐ ਲੱਗ ਰਿਹਾ ਵੀ ਅੰਦਰੋਂ ਵੀ ਕੈਪਟਨ ਵਿਰੋਧੀ ਭਾਵੇਂ ਕਿ ਗਏ ਕਾਂਗਰਸ ਦੇ ਵਿੱਚੋਂ ਨੇ, ਚਲੇ ਉਹ ਬੀਜੇਪੀ 'ਚ ਗਏ ਨੇ, ਪਰ ਕਿਤੇ ਨਾ ਕਿਤੇ ਉਹ ਵੀ ਅੰਦਰੂਨੀ ਸੱਟਾਂ ਜਿਹੜੇ ਮੈਨੂੰ ਲੱਗਦਾ ਮਾਰਦੇ ਨਜ਼ਰ ਆ ਰਹੇ ਨੇ।
ਹੂੰ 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 ਜਾਖੜ ਸੱਟਾਂ ਕਿੱਦਾਂ ਮਾਰੂਗੇ ਵਿਕਰਮ ਜੀ? ਇੱਕ ਗੱਲ ਦਾ ਤੁਸੀਂ ਮੈਨੂੰ ਜਵਾਬ ਦਿਓ, ਜੇ ਅੱਜ ਅਕਾਲੀ ਦਲ ਨਾਲ ਰਲ ਕੇ ਪੰਜ ਚਾਰ ਸੀਟਾਂ ਉਹ ਲਿਜਾਂਦੇ ਨੇ ਤਾਂ ਉਹਨਾਂ ਦਾ ਗ੍ਰਾਫ ਬਚਦਾ, ਜੇ ਕਿਤੇ ਇਹਨਾਂ ਦਾ ਸਮਝੌਤਾ ਨਹੀਂ ਹੁੰਦਾ ਤੇ ਬੀਜੇਪੀ ਕੋਈ ਸੀਟ ਨਹੀਂ ਲਿਜਾਂਦੀ ਤਾਂ ਫਿਰ ਉਹਨਾਂ ਘਟਦੇ ਨਾ ਘਟਦੇ ਵੀ ਤਾਂ ਗੱਲ ਸਾਹਮਣੇ ਆਊਗੀ।
ਨਹੀਂ, ਇਹ ਤਾਂ ਤੁਹਾਡੀ ਗੱਲ ਮੈਂ ਵਾਜਬ ਮੰਨਦਾ ਵਾਂ ਵੀ ਸੁਨੀਲ ਜਿਹੜਾ ਜਾਖੜ ਹੈ ਉਹਦਾ ਵੀ ਕੈਰੀਅਰ ਦਾਅ ਤੇ ਲੱਗ ਚੁੱਕਿਆ, ਕਿਉਂਕਿ ਉਹ ਵਿਚਾਰੇ ਪਹਿਲਾਂ ਸਮੁੰਦਰ ਚੋਂ ਸਮੁੰਦਰ 'ਚ ਛਾਲ ਮਾਰੀ ਹੈ।
ਹੂੰ ਹਾਂ ਹਾਂ ਹੂੰ ਜੀ
ਕਾਂਗਰਸ ਵੀ ਸਮੁੰਦਰ ਸੀ, ਬੀਜੇਪੀ ਵੀ ਸਮੁੰਦਰ ਸੀ। ਜੇ ਅੱਗੇ ਕਿਤੇ ਹੋਰ ਕੋਈ ਹਾਲਾਤ ਬਣਦੇ ਨੇ ਫਿਰ ਤਾਂ ਛੱਪੜ, ਨਦੀਆਂ ਤੇ ਟੋਏ ਹੋਣਗੇ। ਪਰ ਲੇਕਿਨ ਮੈਨੂੰ ਲੱਗਦਾ ਵੀ ਰਾਜਨੀਤੀ ਵਿੱਚ ਜਿਹੜੀ ਖੁੰਦਕਬਾਜ਼ੀ ਹੈ ਉਹ ਬੜੀ ਵੱਡੀ ਚੀਜ਼ ਹੁੰਦੀ ਹੈ।
ਹੋਣਗੇ, ਹਾਂ ਹੂੰ ਹੂੰ
ਕਈ ਵਾਰੀ ਸੋਚਦੇ ਆ ਵੀ ਮੋਦੀ ਦੀ ਸ਼ਖਸੀਅਤ ਦੇ ਸਹਾਰੇ ਸ਼ਾਇਦ ਨਈਆ ਪਾਰ ਹੋ ਜੇ।
ਹੂੰ ਹੂੰ ਹੂੰ
ਆਪਣੀਆਂ ਆਪਣੀਆਂ ਕਨਸੋਆਂ ਨੇ ਅੰਦਰਲੀਆਂ, ਆਪਣੇ ਆਪਣੇ ਜਿਹੜੇ ਏਜੰਡੇ ਨੇ ਹਰੇਕ ਨੇ ਬਣਾਏ ਹੋਏ ਨੇ।
ਹੂੰ
ਬਾਕੀ ਅਜੇ ਪਤਾ ਲੱਗੇਗਾ ਹੌਲੀ ਹੌਲੀ ਵੀ ਸੁਨੀਲ ਜਾਖੜ ਦੇ ਜਿਹੜੇ ਅਗਲੇ ਬਿਆਨ ਆਉਂਦੇ ਨੇ ਉਹਦੇ ਵਿੱਚੋਂ ਵੀ ਕੁਛ ਨਾ ਕੁਛ ਖੁੱਲ੍ਹ ਕੇ ਸਾਹਮਣੇ ਆਵੇਗਾ ਵੀ ਸੁਨੀਲ ਜਾਖੜ ਦੀ ਅੰਦਰਲੀ ਮਾਨਸਿਕਤਾ ਕੀ ਹੈ।
ਹੂੰ ਨਿਕਲੋ। ਹੂੰ ਹੂੰ
ਆਖਿਰ ਬਿਆਨ ਸੁਨੀਲ ਜਾਖੜ ਦੀ ਕਿਉਂ ਦਵਾਇਆ ਗਿਆ?
ਹੂੰ
ਬੀਜੇਪੀ ਦੇ ਹੈੱਡ ਆਫਿਸ ਤੋਂ ਬਿਆਨ ਆਉਣਾ ਚਾਹੀਦਾ ਸੀ, ਉੱਪਰੋਂ ਆਉਣਾ ਚਾਹੀਦਾ ਸੀ ਵੀ ਸਾਡਾ ਅਕਾਲੀ ਨਾਲ ਕੋਈ ਸਮਝੌਤਾ ਨਹੀਂ।
ਹੂੰ ਹੂੰ ਹੂੰ
ਯਾਰ ਜਾਖੜ ਤਾਂ ਹੁਣ ਗਏ ਨੇ ਕਾਂਗਰਸ ਤੋਂ ਬੀਜੇਪੀ ਦੇ ਵਿੱਚ।
ਹੂੰ ਮਤਲਬ ਹਲੇ ਵੀ ਲੱਗਦਾ ਵੀ ਉੱਪਰ ਜਿਹੜੀ ਕੁਛ ਨਾ ਕੁਛ ਹੋਰ ਖਿਚੜੀ ਪੱਕ ਸਕਦੀ ਹੈ।
ਹੋ ਸਕਦਾ ਵੀ ਇਹ ਬਿਆਨ ਦਵਾ ਕੇ ਕਿਤੇ ਨਾ ਕਿਤੇ ਧਰਾਤਲ ਤੋਂ ਕੋਈ ਰਿਪੋਰਟ ਲੈਂਦੇ ਹੋਣ, ਵੀ ਰਿਪੋਰਟ ਸਾਹਮਣੇ ਆਵੇ, ਵੇਖਦੇ ਵੀ ਲੋਕਾਂ ਦੀ ਅੰਦਰਲੀ, ਕਿਉਂਕਿ ਇਲੈਕਸ਼ਨ ਪੰਜਾਬ ਦਾ ਬਹੁਤ ਦੂਰ ਹੈ ਤੇ ਨੇੜੇ ਜਾ ਕੇ ਵੀ ਕਿਤੇ ਨਾ ਕਿਤੇ ਫੇਰ ਇਹ ਟੁੱਟਿਆ ਬਟਨ ਜੁੜ ਵੀ ਸਕਦਾ ਜੀ।
ਹੂੰ ਹੂੰ ਪੈਚਅਪ ਹੋ ਸਕਦਾ। ਹੂੰ ਨੌ ਮਾਸ ਦਾ ਰਿਸ਼ਤੇ ਦੀ ਗੱਲ ਚੱਲਦੀ ਸੀ ਵੀ ਨੌ ਮਾਸ ਦਾ ਰਿਸ਼ਤਾ ਹੈ, ਵੀ ਇਹ ਜਲਦੀ ਹੀ ਜੁੜਨ ਦੀ ਆਸ ਹੈ, ਟਿੱਚ ਬਟਨਾਂ ਦੀ ਜੋੜੀ ਹੈ, ਬਟਨ ਫਿਰ ਜੁੜ ਜਾਣਗੇ, ਪਰ ਕਿਤੇ ਨਾ ਕਿਤੇ ਹਲੇ ਬ੍ਰੇਕਾਂ ਲੱਗੀਆਂ ਨੇ। ਪਰ ਐ ਨਹੀਂ ਲੱਗਦਾ ਵੀ ਚੌਵੀ ਦੀ ਇਲੈਕਸ਼ਨ ਦੇ ਵਿੱਚ ਕਈ ਜਿਹੜੇ ਵੱਡੇ ਧਨਾਢ ਨੇ, ਜਿਹੜੇ ਪੋਲੀਟੀਕਲ ਲੋਕ ਨੇ, ਉਹਨਾਂ ਦਾ ਸਿਆਸੀ ਦਾ ਜਿਹੜਾ ਹੈਗਾ ਦਾਅ ਤੇ ਲੱਗ ਗਿਆ ਕੈਰੀਅਰ ਆ, ਜਿਵੇਂ ਮਹਾਰਾਣੀ ਪ੍ਰਨੀਤ ਕੌਰ ਪਰਿਵਾਰ ਕੈਪਟਨ ਦਾ, ਉਧਰੋਂ ਬਾਦਲ ਪਰਿਵਾਰ ਦਾ ਵੀ, ਜਾਖੜ ਦਾ ਵੀ, ਰਾਜਾ ਵੜਿੰਗ ਵੀ, ਕਿਤੇ ਨਾ ਕਿਤੇ ਜਿਵੇਂ ਪਹਿਲਾਂ ਪਿਛਲੇ ਸਮੇਂ ਦੌਰਾਨ ਬੜੀਆਂ ਬੜੀਆਂ ਵਿਕਟਾਂ ਜਿਵੇਂ ਆਪਾਂ ਗੱਲਬਾਤ ਕਰਦੇ ਸੀ ਗਿਰੀਆਂ ਸੀ, ਤੇ ਕੈਪਟਨ ਸਾਹਿਬ ਹੋਏ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਬਹੁਤ ਵੱਡੀਆਂ ਵਿਕ- ਅਹ ਵਿਕਟਾਂ ਉਸ ਸਮੇਂ ਗਿਰੀਆਂ, ਤੇ ਹੁਣ ਆਉਣ ਵਾਲੇ ਹਾਲਾਤ ਤੱਕ ਕਿਵੇਂ ਲੱਗਦੇ ਆ ਤੁਹਾਨੂੰ ਪੋਲੀਟੀਕਲੀ?
ਬਿਲਕੁਲ ਜੀ। ਦੇਖੋ, ਨੁਕਸਾਨ ਤਾਂ ਨੈਗੇਟਿਵ ਤੇ ਪੋਜ਼ਿਟਿਵ ਪਹਿਲੂ ਦੋਨੋਂ ਹੀ ਨੇ।
ਹੂੰ
ਜੇਕਰ ਇਹ ਅਲੱਗ-ਅਲੱਗ ਇਲੈਕਸ਼ਨ ਲੜਦੇ ਨੇ ਤੇ ਪਟਿਆਲਾ ਸੀਟ ਦਾ ਸਿਨੈਰੀਓ ਹੋਰ ਹੋਵੇਗਾ, ਕਿਉਂਕਿ ਪਰਨੀਤ ਕੌਰ ਦੀ ਪਹਿਲੇ ਜਿਹੜੀ ਮੈਨ ਪਾਵਰ ਹੈ ਬੂਥਾਂ ਦੇ ਉੱਪਰ, ਸਾਢੇ ਪੰਦਰਾਂ ਸੌ ਸਾਡੇ ਵੱਧ ਬੂਥ ਬੂਥ ਨੇ ਜਿਹੜੇ ਪਟਿਆਲਾ ਲੋਕ ਸਭਾ ਹਲਕੇ ਦੇ।
ਹੂੰ ਹਾਂ ਹੂੰ
ਜੇ ਉਹ ਸਮਝੌਤਾ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਮੈਨ ਪਾਵਰ ਮਿਲ ਜਾਣੀ ਸੀ, ਹੌਸਲਾ ਆ ਜਾਣਾ ਸੀ।
ਹੂੰ
ਐਦਾਂ ਹੀ ਹੁਣ ਹਰਸਿਮਰਤ ਹੈ, ਤੁਸੀਂ ਵੇਖਿਆ ਪਿਛਲੀ ਵਾਰੀ ਰਾਜਾ ਵੜਿੰਗ ਇੱਕੀ ਹਜ਼ਾਰ ਵੋਟਾਂ ਤੇ ਹਰਸਿਮਰਤ ਜਿੱਤੀ ਸੀ, ਜਿਹਦਾ ਕਿ ਮਾਰਜਨ ਬਹੁਤ ਵੱਡਾ ਮਾਰਜਨ ਰਿਹਾ, ਸਾਢੇ ਪੰਜ ਲੱਖ ਤੋਂ ਉੱਪਰ ਵੋਟ ਪ੍ਰਾਪਤ ਕਰਦੀ ਰਹੀ ਹੈ, ਤੇ ਲੇਕਿਨ ਕਿਤੇ ਨਾ ਕਿਤੇ ਉੱਥੇ ਵੀ ਨੁਕਸਾਨ ਹੋਏਗਾ।
ਹੂੰ ਹੂੰ ਹਾਂ, ਲੱਖਾਂ ਦਾ। ਹੂੰ ਹੂੰ ਹੂੰ
ਸੋ ਬੀਜੇਪੀ ਦਾ ਅੰਦਰਲਾ ਏਜੰਡਾ ਕੀ ਹੈ, ਅਜੇ ਗੱਲ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੀ।
ਹੂੰ
ਕਿ ਸੁਨੀਲ ਜਾਖੜ ਦੇ ਬਿਆਨ ਨੇ ਅੱਜ ਪੂਰੀ ਪੰਜਾਬ ਦੀ ਜਿਹੜੀ ਸਿਆਸੀ ਪੇੜ ਹੈ, ਹਿਲਜੁਲ ਹੈ, ਉਸ ਨੂੰ ਹਿਲਾ ਕੇ ਧਰ ਦਿੱਤਾ।
ਹੂੰ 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 ਹੂੰ
ਬਾਕੀ ਮੈਨੂੰ ਲੱਗਦਾ ਵੀ ਜੇਕਰ ਅਲੱਗ-ਅਲੱਗ ਲੜਦੇ ਨੇ, ਇਹਦੇ ਵਿੱਚ ਫੇਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਫਾਇਦਾ ਲੈ ਸਕਦੀ, ਕਿਉਂਕਿ ਮੌਜੂਦਾ ਸਮੇਂ ਦੀ ਸਰਕਾਰ ਹੈ, ਕਈ ਵਾਰੀ ਲੋਕ ਸਮੇਂ ਦੀ ਸਰਕਾਰ ਦੇ ਨਾਲ ਫਾਇਦੇ ਲੈਣ ਲਈ ਲੱਗ ਜਾਂਦੇ ਨੇ।
ਹੂੰ ਹਾਂ ਹੂੰ
ਸੋ ਮੁਕਾਬਲੇ ਜਿਹੜੇ ਨੇ ਫਿਰ ਜੇ ਅਲੱਗ-ਅਲੱਗ ਹੁੰਦੇ ਨੇ, ਕਿਤੇ ਤਕੋਨੇ ਤੇ ਚਕੋਨੇ ਵੀ ਬਣਨਗੇ।
ਹੂੰ
ਮੈਨੂੰ ਲੱਗਦਾ ਵੀ ਇੱਥੇ ਪੰਜਾਬ ਦੀ ਧਰਤੀ ਤੇ ਇੰਟਰਨਲ ਅੰਦਰੂਨੀ ਖੇਡ ਖੇਡੀ ਜਾ ਰਹੀ ਹੈ।
ਹੂੰ
ਤੁਸੀਂ ਵੇਖਿਆ ਵੀ ਕਿਹਾ ਜਾ ਰਿਹਾ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਨੇ, ਹੁਣ ਇਹ ਗੱਲ ਕਹੀ ਜਾ ਰਹੀ ਵੀ ਬੀਜੇਪੀ ਤੇ ਅਕਾਲੀ ਦਲ ਅਲੱਗ ਹੋ ਕੇ ਇੰਟਰਨਲ ਖੇਡ ਖੇਡਣਾ ਚਾਹੁੰਦੇ ਨੇ।
ਹੂੰ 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 ਹੂੰ
ਮਤਲਬ ਪੰਜਾਬ ਦੇ ਲੋਕਾਂ ਨੂੰ ਸੁਚੇਤ ਰਹਿਣਾ ਪਏਗਾ। ਮਾਹੌਲ ਪੰਜਾਬ ਦਾ ਇਦਾਂ ਦਾ ਬਣਾਇਆ ਜਾ ਰਿਹਾ ਵੀ ਵੋਟਰਾਂ ਨੂੰ ਪਤਾ ਹੀ ਨਾ ਲੱਗੇ ਵੀ ਹੋ ਕੀ ਰਿਹਾ, ਪਰ ਉਦੋਂ ਹੀ ਪਤਾ ਲੱਗਣਾ ਜਦੋਂ ਬੈਲਟਾਂ ਦੇ ਵਿੱਚੋਂ ਹੀ, ਉਦੋਂ ਮਸ਼ੀਨਾਂ ਦੇ ਵਿੱਚੋਂ ਰਿਜ਼ਲਟ ਆਉਣਾ, ਕਿਤੇ ਫਿਰ ਲੋਕ ਇਹਦੇ ਬਦਲਾਅ ਵਾਂਗੂ ਲੁੱਟੇ ਨਾ ਜਾਣ।
ਹੂੰ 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 ਹੂੰ
ਸਗੋਂ ਪੰਜਾਬ ਦੇ ਲੋਕਾਂ ਨੂੰ ਇੱਕ ਇੱਕ ਚੀਜ਼ ਦੀ ਨਜ਼ਰਸਾਨੀ ਕਰਨੀ ਪਵੇਗੀ।
ਹੂੰ ਬਿਲਕੁਲ। ਬਦਲਾਅ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੀਆਂ ਬਾਨਵੇਂ ਸੀਟਾਂ ਆਈਆਂ, ਪਰ ਹੁਣ ਦੋ ਸਾਲ ਦੇ ਵਿੱਚ ਕੀ ਬਦਲਾਅ ਆਇਆ ਕੀ ਨਹੀਂ, ਇਹ ਤਾਂ ਲੋਕਾਂ ਨੂੰ ਪਤਾ ਲੱਗ ਹੀ ਗਿਆ ਹੋਣਾ।
ਬਿਲਕੁਲ।
ਇਸ ਵਾਰ ਤਾਂ ਆਪਣੀ ਕੈਪੇਬਿਲਿਟੀ ਦੇ ਉੱਤੇ ਕਿਹਨੇ ਕੰਮ ਕੀਤੇ ਨੇ। ਇਦਾਂ ਪੰਜਾਬ ਦੇ ਲੋਕ ਇੰਨੇ ਇਹ ਨਹੀਂ ਵੀ ਕੋਈ ਭੇਡ ਚਾਲ, ਇੱਕ ਵਾਰੀ ਬੰਦਾ ਲੱਗ ਸਕਦਾ, ਦੋ ਵਾਰ ਲੱਗ ਸਕਦਾ, ਪਰ ਹੁਣ ਨਹੀਂ ਲੱਗਦੇ, ਕਿਉਂਕਿ ਜਿਹਨੇ ਕੰਮ ਕੀਤਾ, ਜਿੱਥੋਂ ਲੋਕਾਂ ਨੂੰ ਲੱਗਦਾ ਵੀ ਸਾਡੇ ਪੰਜਾਬ ਦਾ ਫਾਇਦਾ ਹੋਊਗਾ। ਕਿਤੇ ਨਾ ਕਿਤੇ ਚਰਚਾਵਾਂ ਇਹ ਹੁੰਦੀਆਂ ਨੇ ਵੀ ਜੇ ਸੈਂਟਰ ਦੇ ਵਿੱਚ ਬੀਜੇਪੀ ਹੈ ਤਾਂ ਪੰਜਾਬ ਦੇ ਵਿੱਚ ਉਹਨਾਂ ਦੇ ਭਾਈਵਾਲਾਂ ਦੀ ਸਰਕਾਰ ਹੋਊਗੀ ਤਾਂ ਕੁਛ ਨਾ ਕੁਛ ਪੰਜਾਬ ਦਾ ਫਾਇਦਾ ਹੋ ਜਾਊਗਾ। ਹੋ ਸਕਦਾ ਕਿਸਾਨਾਂ ਦਾ ਕਰਜ਼ਾ ਮਾਫ ਹੋ ਜੇ ਜਾਂ ਇੱਥੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਜਾਣ। ਕੋਈ ਕਹਿੰਦਾ ਸਾਡੇ ਘੜਾਮ ਦੇ ਵਿੱਚ ਇਤਿਹਾਸਿਕ ਜਗ੍ਹਾ ਹੈ ਰਾਮ ਦਾ, ਇਹ ਇਤਬਾਰ ਨਹੀਂ ਵੀ ਰਾਮ ਮੰਦਿਰ ਵਾਂਗੂ ਉੱਥੇ ਵੀ ਕਰੋੜਾਂ ਰੁਪਈਆ ਕਰ ਦੇਵੇ। ਜੇ ਉੱਥੇ ਕਰੋੜਾਂ ਰੁਪਈਆ ਖਰਚਦੇ ਤਾਂ ਪਟਿਆਲਾ ਦੇ ਨੇੜੇ ਤੇੜੇ ਚਾਰ ਪੰਜ ਜ਼ਿਲ੍ਹੇ ਮਤਲਬ ਬਹੁਤ ਤਰੱਕੀ ਕਰਦੇ ਨੇ। ਮਤਲਬ ਕਈਆਂ ਲੋਕਾਂ ਦੀ ਇਹ ਵੀ ਸੋਚ ਹੈ ਵੀ ਜੇ ਸੈਂਟਰ ਨਾਲ ਆਪਾਂ ਪੰਗਾ ਲਈ ਰੱਖਿਆ ਤਾਂ ਸਾਡੇ ਹੱਥ ਖਾਲੀ ਰਹਿੰਦੇ ਨੇ।
ਅ, ਬਿਲਕੁਲ ਤੁਹਾਡੀ ਗੱਲ ਹੈ, ਕਿਉਂਕਿ ਦੇਖੋ ਜੇ ਦਸ ਸਾਲ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਹੈ, ਐਡਾ ਵੱਡਾ ਸੜਕਾਂ ਦਾ ਜਾਲ ਵਿਛਿਆ, ਕਿੰਨਿਆਂ ਨੂੰ ਰੋਜ਼ਗਾਰ ਮਿਲਿਆ, ਅੱਸੀ ਹਜ਼ਾਰ ਟੀਚਰ ਰੱਖੇ ਗਏ, ਵੱਡੀ ਡਿਵੈਲਪਮੈਂਟ ਹੋਈ।
ਹਾਂ ਹੂੰ
ਵੇਖੋ ਬਠਿੰਡਾ ਇੱਕ ਬੈਕਵਰਡ ਜਿਹਾ ਏਰੀਆ ਸੀ, ਅੱਜ ਬਠਿੰਡਾ ਅ, ਕਿੱਡਾ, ਕਿੰਨੇ ਮਾਲ ਬਣ ਚੁੱਕੇ ਨੇ।
ਹਾਂ ਹੂੰ ਹੂੰ
ਸੋ ਹੋਰ ਗੱਲ ਕਰੀਏ ਡਿਵੈਲਪਮੈਂਟ ਦੀ, ਹੋਰ ਵੀ ਡਿਵੈਲਪਮੈਂਟ ਬਾਦਲ ਸਾਹਿਬ ਦੇ ਟਾਈਮ ਹੋਈ, ਕਿਉਂਕਿ ਸੈਂਟਰ ਨਾਲ ਸੀ ਮੱਥਾ, ਆਪਸੀ ਪਿਆਰ ਸੀ, ਮੁਹੱਬਤ ਸੀ, ਕੰਮ ਲਿਆ ਜਾਂਦਾ ਸੀ।
ਹੂੰ ਹੂੰ ਹਾਂ ਤਾਲਮੇਲ ਬਹੁਤ। ਹੂੰ ਹੂੰ ਹੂੰ
ਲੇਕਿਨ ਇਹਦਾ ਨੁਕਸਾਨ ਜਿਹੜਾ ਪੰਜਾਬ ਨੂੰ ਬਹੁਤ ਵੱਡਾ ਹੋਵੇਗਾ ਜੇਕਰ ਗੱਠਜੋੜ ਟੁੱਟਦਾ, ਤਾਂ ਮੈਨੂੰ ਲੱਗਦਾ ਵੀ ਜਿਹੜਾ ਇਹ ਪਿੜ ਹੈ ਪੰਜਾਬ ਦਾ, ਪੰਜਾਬ ਦੇ ਲੋਕਾਂ ਲਈ ਬੜਾ ਮਹਿੰਗਾ ਪਿੜ ਹੋਵੇਗਾ।
ਹੂੰ ਹੂੰ ਹੂੰ
ਤੇ ਸ਼੍ਰੋਮਣੀ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਭਾਵੇਂ ਦੁਨੀਆ 'ਚ ਨਹੀਂ ਰਹੇ, ਮੈਨੂੰ ਲੱਗਦਾ ਸੁਖਬੀਰ ਬਾਦਲ ਆਪਣੀਆਂ ਅੱਖਾਂ ਦੁਆਰਾ ਵੇਖੇਗਾ ਵੀ ਇਹ ਜਿਹੜਾ ਅਕਾਲੀ ਦਲ ਹੈ ਉੱਠ ਰਿਹਾ ਜਾਂ ਬੈਠ ਰਿਹਾ।
ਹਾਂ ਹੂੰ
ਸੁਖਬੀਰ ਬਾਦਲ ਲਈ ਬੜੀ ਵੱਡੀ ਚੁਣੌਤੀ ਹੈ, ਕਿਉਂਕਿ ਜੇ ਸੁਖਬੀਰ ਨੇ ਮਾਮੂਲੀ ਪਾਰਟੀ ਅੱਜ ਕਹਿ ਕੇ ਸ਼ਬਦ ਸੰਬੋਧਨ ਕੀਤਾ, ਕਿਤੇ ਨਾ ਕਿਤੇ ਧਰਾਤਲ ਤੋਂ ਸੁਖਬੀਰ ਬਾਦਲ ਨੂੰ ਪਤਾ ਹੈ ਵੀ ਸਾਨੂੰ ਕੋਈ ਫਾਇਦਾ ਜਾਂ ਲਾਹਾ ਬੀਜੇਪੀ ਤੋਂ ਨਹੀਂ ਹੋਣ ਵਾਲਾ, ਇਸ ਕਰਕੇ ਉਹਨਾਂ ਨੇ ਮਾਮੂਲੀ ਸ਼ਬਦ ਵਰਤਿਆ।
ਹੂੰ ਹੂੰ ਹੂੰ
ਵੇਖੋ
ਹੂੰ ਮਤਲਬ ਵਿਕਰਮ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਕਿਤੇ ਨਾ ਕਿਤੇ ਬੀਜੇਪੀ ਦੇ ਜਿਹੜੇ ਪੁਰਾਣੇ ਲੀਡਰ ਨੇ, ਉਹਨਾਂ ਨੇ ਜਦੋਂ ਅਕਾਲੀ ਦਲ ਨਾਲ ਸਾਂਝ ਸੀਗੀ, ਸਾਰਾ ਕੁਝ ਦੇਖਿਆ ਹੋਇਆ ਵੀ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਭਾਵੇਂ ਉਹ ਆਈਏਐਸ ਅਫਸਰ ਨੇ, ਪੀਸੀਐਸ ਨੇ, ਭਾਵੇਂ ਆਈਏਐਸ ਨੇ, ਵੀ ਸਾਰਾ ਦਬਕਾ ਸੁਖਬੀਰ ਸੁਖਬੀਰ ਦਾ ਚੱਲਦਾ ਸੀ, ਬਾਦਲ ਮਤਲਬ ਪਾਰਟੀ ਦਾ ਚੱਲਦਾ ਸੀ ਅਕਾਲੀ ਦਲ ਦਾ, ਵੀ ਸਾਨੂੰ ਤਾਂ ਯਾਰ ਕੋਈ ਪੁੱਛਦਾ ਨਹੀਂ ਸੀ। ਇਹ ਇਸ ਕਰਕੇ ਵੀ ਹੋ ਸਕਦਾ ਵੀ ਯਾਰ ਜੇ ਇਸ ਵਾਰ ਸੁਖਬੀਰ ਕਿਤੇ ਅੱਗੇ ਆ ਗਿਆ, ਇਹਨੇ ਤਾਂ ਆਪਣਾ ਪੂਰਾ ਦਬਕਾ ਬਣਾ ਕੇ ਰੱਖਣਾ ਸਾਰਿਆਂ ਦੇ ਉੱਤੇ, ਸਰਕਾਰੀ ਜਿੰਨਾ ਵੀ ਢਾਂਚਾ ਉਹਦੇ ਤੇ ਆਪਣਾ ਬਣਾ ਕੇ ਰੱਖਣਾ। ਇਹ ਵੀ ਡਰ ਕਿਤੇ ਨਾ ਕਿਤੇ ਹੋ ਸਕਦਾ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਨੂੰ ਸਤਾਉਂਦਾ ਹੋਵੇ।
ਮਕਬੂਲ ਜੀ, ਜਿਹੜੀ ਤੁਸੀਂ ਗੱਲ ਕੀਤੀ, ਜਿਹੜੀ ਪੁਰਾਣੀ ਬੀਜੇਪੀ ਦੀ ਲੀਡਰਸ਼ਿਪ ਹੈ, ਮੈਨੂੰ ਲੱਗਦਾ ਪੰਜਾਬ ਦੇ ਵਿੱਚੋਂ ਡੈੱਡ ਹੋ ਚੁੱਕੀ ਹੈ, ਕਿਉਂਕਿ ਮੋਦੀ ਦੇ ਅਮਿਤ ਸ਼ਾਹ ਦੇ ਆਉਣ ਤੋਂ ਬਾਅਦ ਉਹ ਆਪਣੀ ਸਜਾਵਟ, ਆਪਣੀ ਜਿਹੜੀ ਸਜਾਵਟ ਹੈ ਨਾ, ਸਿਆਸੀ ਸਜਾਵਟ, ਉਹ ਆਪਣੇ ਤਰੀਕੇ ਨਾਲ ਕਰ ਰਹੇ ਨੇ।
ਹੂੰ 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 ਹਾਂ
ਤੁਸੀਂ ਵੇਖਿਆ ਪੰਜਾਬ ਦੇ ਵਿੱਚੋਂ ਹੁਣ ਜੇ ਮਹਾਰਾਣੀ ਪਰਨੀਤ ਕੌਰ ਬੀਜੇਪੀ 'ਚ ਚਲੇ ਗਏ ਨੇ, ਤੇ ਮੈਨੂੰ ਲੱਗਦਾ ਵੀ ਜਿਹੜੇ ਅਸਲ ਬੀਜੇਪੀ ਵਾਲੇ ਸਨ ਉਹਨਾਂ ਨੇ ਕੋਈ ਸਵਾਗਤ ਹੀ ਨਹੀਂ ਕੀਤਾ ਪਟਿਆਲਾ ਦੇ ਵਿੱਚ, ਉਹ ਦਫ਼ਤਰ 'ਚ ਨਹੀਂ ਸਾਹਮਣੇ ਆਇਆ, ਲੱਡੂ ਤੱਕ ਨਹੀਂ ਉਹਨਾਂ ਨੇ ਵੰਡੇ।
ਹੂੰ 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 ਕੋਈ ਖੁੱਲ ਕੇ ਸਾਹਮਣੇ ਨਹੀਂ ਆਇਆ। ਹੂੰ ਹੂੰ
ਐਦਾਂ ਹੀ ਪੰਜਾਬ ਦੇ ਵਿੱਚ ਹੋਰ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ, ਜਲੰਧਰ ਹੈ, ਲੁਧਿਆਣਾ ਹੈ, ਸੋ ਇਹ ਗੱਲ ਪਤਾ ਹੈ ਸੁਖਬੀਰ ਬਾਦਲ ਨੂੰ ਵੀ ਨਵੇਂ ਚਿਹਰੇ ਬੀਜੇਪੀ ਨੇ ਆਪਣੇ ਅੰਦਰ ਐਂਟਰ ਕਰ ਲਏ ਨੇ, ਬਾਹਰਲੇ ਜਿਹੜੇ ਦੂਜੇ ਚਿਹਰੇ ਨੇ ਉਹ ਨਾਰਾਜ਼ ਨੇ।
ਹੂੰ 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 ਹੂੰ
ਸੁਖਬੀਰ ਨੂੰ ਵੀ ਇਸ ਗੱਲ ਦਾ ਪਤਾ ਵੀ ਕਿਤੇ ਨਾ ਕਿਤੇ ਇਹ ਧਰਾਤਲ ਹੁਣ ਬੀਜੇਪੀ ਦੇ ਪੱਖ ਵਿੱਚ ਨਹੀਂ ਰਿਹਾ, ਕਿਉਂਕਿ ਜੇਕਰ ਮੋਦੀ ਨੇ ਕਾਨੂੰਨ ਬਣਾਇਆ ਤੇ ਇੱਕ ਸਾਲ ਧਰਨਾ ਚੱਲਿਆ, ਕਿਸਾਨਾਂ ਨੇ ਆਪਣੇ ਦਮ ਤੇ ਲਾਸਟ ਮੋਦੀ ਨੂੰ ਮੁੜਨਾ ਪਿਆ, ਮੂੰਹ ਮੋੜਨਾ ਪਿਆ ਤੇ ਕਾਨੂੰਨ ਵਾਪਸ ਲੈ ਲੈਣਾ ਪਿਆ।
ਹੂੰ ਹੂੰ
ਸੋ ਇਹ ਗੱਲ ਦਾ ਸੁਖਬੀਰ ਬਾਦਲ ਨੂੰ ਪਤਾ ਹੈ ਵੀ ਉਹ ਕਿਸਾਨ ਹੁਣ ਬੀਜੇਪੀ ਨੂੰ ਵੋਟ ਨਹੀਂ ਪਾਉਣਗੇ।
ਹੂੰ
ਸੋ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਮੈਨੂੰ ਲੱਗਦਾ ਵੀ ਇੱਕ ਵੱਡਾ ਤਜਰਬਾ, ਜੇ ਉਹ ਅਲੱਗ ਇਲੈਕਸ਼ਨ ਲੜਦੇ ਨੇ, ਹੋ ਸਕਦਾ ਵੀ ਇਸ ਇਲੈਕਸ਼ਨ ਦੇ ਵਿੱਚ ਕੋਈ ਤਸਵੀਰ ਇੱਦਾਂ ਦੀ ਕੋਈ ਸਾਹਮਣੇ ਆ ਜਾਏ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਅਪ ਹੋ ਜੇ, ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਅੰਦਰੋਂ ਕੋਈ ਹੋਰ ਸਹਾਰਾ ਮਿਲ ਜੇ, ਕੁਛ ਵੀ ਕਿਹਾ ਜਾ ਸਕਦਾ ਹੈ।
ਹੂੰ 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 ਹੂੰ
ਹੁਣ ਇਸ ਟਾਈਮ ਮਾਹੌਲ ਜਿਹੜਾ ਹੈਗਾ, ਜਿਹੜਾ ਫੈਸਲਾ ਹੈ ਸੁਖਬੀਰ ਬਾਦਲ ਦਾ, ਇਹ ਗੱਲ ਮੰਨਣੀ ਪਏਗੀ ਵੀ ਉਹ ਦਲੇਰਾਨਾ ਜਿਹੜਾ ਹੈਗਾ ਫੈਸਲਾ ਸੀ, ਉਹ ਫੈਸਲੇ ਦੇ ਨਾਲ ਕਿਤੇ ਨਾ ਕਿਤੇ ਅੱਜ ਸੁਖਬੀਰ ਬਾਦਲ ਦੀ ਜਿਹੜੀ ਛਵੀ, ਜਿਹੜਾ ਕਿਹਾ ਜਾਂਦਾ ਸੀ ਵੀ ਬੀਜੇਪੀ ਸਿੱਖ ਵਿਰੋਧੀ ਹੈ, ਸੋ ਅੱਜ ਸੁਖਬੀਰ ਬਾਦਲ ਨੇ ਇਸ ਬਿਆਨ ਨਾਲ ਕੁਛ ਨਾ ਕੁਛ ਹਮਦਰਦੀ ਪੰਜਾਬ ਦੇ ਲੋਕਾਂ ਦੇ ਨਾਲ ਖੱਟ ਲਈ ਹੈ।
ਹੂੰ ਹੂੰ ਡਿਸੀਜਨ ਲਿਆ। ਹੂੰ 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 ਜੀ।
ਸਾਰਿਆਂ ਨੇ ਸੁਣਿਆ ਵੀ ਕਿਸ ਤਰ੍ਹਾਂ ਜੋ ਅੱਜ ਸੁਖਬੀਰ ਬਾਦਲ ਨੇ ਕਿਹਾ ਵੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਹੈ ਨਹੀਂ, ਤੇ ਨਾਲ ਹੀ ਉਹਨਾਂ ਦੇ ਸਾਥੀਆਂ ਨੇ ਵੀ ਬਿਆਨ ਦਿੱਤੇ ਨੇ ਵੀ ਜਦੋਂ ਸਾਡੇ ਬੰਦੀ ਸਿੰਘਾਂ ਦੀ ਅਸੀਂ ਗੱਲ ਕਰਦੇ ਹਾਂ ਜਾਂ ਸਾਡੇ ਕਿਸਾਨਾਂ ਦੀ ਗੱਲ ਕਰਦੇ ਹਾਂ, ਜੇ ਉਹ ਸਾਡੀ ਹਾਮੀ ਨਹੀਂ ਭਰੂਗੀ ਬੀਜੇਪੀ ਤਾਂ ਸਾਡੇ ਕੀ ਲੱਗਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਸੁਖਬੀਰ ਨੇ ਇਹ ਸਾਬਤ ਕੀਤਾ ਵੀ ਜੇ ਸਾਡੇ ਕਿਸਾਨਾਂ ਦੇ ਨਾਲ ਅਸੀਂ ਖੜੇ ਹਾਂ, ਪੰਜਾਬ ਦੇ ਨਾਲ ਅਸੀਂ ਖੜੇ ਹਾਂ, ਜੇ ਕਿਤੇ ਨਾ ਕਿਤੇ ਸਮਝੌਤਾ ਹੁੰਦਾ ਵੀ ਹੈ ਤਾਂ ਸਾਡੀਆਂ ਟਰਮ ਐਂਡ ਕੰਡੀਸ਼ਨ ਤੇ ਸਾਡੀਆਂ ਸ਼ਰਤਾਂ ਤੇ ਹੋਊਗਾ। ਇਹ ਆਉਣ ਵਾਲੇ ਜਿਹੜਾ ਹੈਗਾ ਸਾਰਾ ਕੁਝ ਸਮੇਂ ਦੀ ਬੁੱਕਲ ਦੇ ਵਿੱਚ ਹੈ। ਇਸ ਪੂਰੇ ਮਾਮਲੇ ਤੇ ਦੁਬਾਰਾ ਚਰਚਾ ਲਈ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।